ਇਹ ਤਾਂ ਸੁਖਬੀਰ ਬਾਦਲ ਹੋਰੀਂ ਨੇ ਜੀਪ ਤੇ ਵੀ ਛੱਤ ਲਵਾਈ। 30 ਕੁ ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਉਣ ਚੱਲਾਂਗੇ ਫਿਰ। ਕਹਿੰਦੇ ਮੁੱਖ ਮੰਤਰੀ ਇੰਨੇ ਇੰਨੇ ਰੋਡ ਸ਼ੋਅ ਕਰੀ ਜਾਂਦਾ ਰਹਿੰਦਾ, ਤੁਹਾਨੂੰ ਗਰਮੀ ਗੁਰਮੀ ਨਹੀਂ? ਮੈਂ ਕਿਹਾ ਅਸੀਂ ਬੋਰ ਵਾਲੇ ਟੋਇਆਂ। ਜੇ ਤੁਸੀਂ ਮੇਰੇ ਤੇ ਮਾਣ ਕਰਦੇ ਹੋ, ਮੈਂ ਤੁਹਾਡੇ ਤੇ ਤਿੱਗਣਾ ਮਾਣ ਕਰਦਾ। ਉਸੇ ਮਾਣ ਸਹਾਰੇ ਤਾਂ ਬਾਈ ਤੁਰਿਆ ਫਿਰਦਾ ਮੈਂ। ਮੈਨੂੰ ਪੁੱਛ ਲੈਂਦੇ ਆ ਪੱਤਰਕਾਰ, ਕਹਿੰਦੇ ਮੁੱਖ ਮੰਤਰੀ ਇੰਨੇ ਇੰਨੇ ਰੋਡ ਸ਼ੋਅ ਕਰੀ ਜਾਂਦਾ ਰਹਿੰਦਾ, ਤੁਹਾਨੂੰ ਗਰਮੀ ਗੁਰਮੀ ਨਹੀਂ? ਮੈਂ ਕਿਹਾ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਏ ਆ। ਇਹ ਤਾਂ ਸੁਖਬੀਰ ਬਾਦਲ ਹੋਰੀਂ ਨੇ ਜੀਪ ਤੇ ਵੀ ਛੱਤ ਲਵਾਈ ਫਿਰਦਾ। ਟੈਂਪਰੇਚਰ ਪੁੱਛ ਕੇ ਜਾਂਦੇ ਆ, ਬਾਹਰ ਜਾਣਾ, ਤਾਪਮਾਨ ਪੁੱਛਦੇ ਆ ਪਹਿਲਾਂ। ਅਫਸਰ ਸਾਡੇ ਹੀ ਲੱਗੇ ਹੋਏ ਨਾ ਨਾਲ, ਉਹ ਦੱਸ ਦਿੰਦੇ ਆ। ਮੈਂ ਕਿਹਾ ਛੱਤ ਜਿਹੀ ਕਿਉਂ ਲਵਾ ਲਈ ਆ, ਛੱਤ ਜਿਹੀ ਕਿਉਂ ਲਵਾ ਲਈ? ਕਹਿੰਦੇ ਜੀ ਕੀ ਕਰੀਏ, ਧੁੱਪ ਲੱਗਦੀ ਹੈ। ਮੈਂ ਕਿਹਾ ਅੱਛਾ। ਮੈਂ ਕੀ ਕਹਿੰਦੇ ਹੁੰਦੇ ਨੇ? ਕਹਿੰਦੇ ਸਾਨੂੰ ਅੰਗਰੇਜ਼ੀ ਚ ਪੁੱਛਦੇ ਹੁੰਦੇ ਆ, "How much is the temperature outside?" ਕਹਿੰਦੇ ਅਸੀਂ ਕਹਿੰਦੇ, "Sir, 42 degree." "Oh my God, it's too hot, too hot." 30 ਕੁ ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਉਣ ਚੱਲਾਂਗੇ ਫਿਰ। ਇਹਨਾਂ ਦਾ ਪੰਜਾਬ ਤਾਂ 30 ਡਿਗਰੀ ਤੇ, ਮੈਂ ਤਾਂ ਜਦੋਂ 44, 46, 47 ਹੁੰਦਾ, ਉਦੋਂ 35 ਪਿੰਡ ਕੱਢ ਦਿੰਨਾ। ਸੋ ਵੀਰੋ, ਇਹਨਾਂ ਨਾਲ ਆਪਣਾ ਕੀ ਮੁਕਾਬਲਾ ਹੈ? ਇਹ ਕਾਕੇ ਨੇ, ਇਹਨਾਂ ਦੀਆਂ ਘਰ ਵਾਲੀਆਂ ਬੀਬਾ ਜੀ ਨੇ। ਆਪਾਂ ਦੇਸੀ ਆਂ, ਆਪਣੀਆਂ ਘਰ ਵਾਲੀਆਂ ਨੂੰ ਆਪਾਂ ਬੁਲਾਉਂਦੇ ਹਾਂ ਜਸਵੰਤ ਵਾਲੀ, ਭੋਲੇ ਵਾਲੀ, ਗੁਰਮੇਲ ਵਾਲੀ, ਹਨਾ? ਆਪਾਂ ਤਾਂ ਆਮ ਜਿਹੇ ਬੰਦੇ ਆ ਯਾਰ। ਸੋ ਮੈਨੂੰ ਤਾਂ ਤੁਸੀਂ ਬਾਈ ਵੀ ਕਹਿ ਲੈਂਦੇ ਹੋ, ਬਾਈ ਜੀ ਕਹਿ ਕੇ ਫੋਟੋ ਵੀ ਖਿਚਾ ਲੈਂਦੇ ਹੋ। ਮੈਨੂੰ ਬੜਾ ਵਧੀਆ ਲੱਗਦਾ, ਮੈਨੂੰ ਚੰਗਾ ਲੱਗਦਾ ਵੀ ਐਂ ਰਹਿਣਾ ਹੈ। ਕਈ ਲੋਕਾਂ ਨੂੰ ਐਂ ਹੋ ਜਾਂਦਾ ਵੀ ਪਤਾ ਨਹੀਂ, ਜੇ ਮੈਂ ਪਿੰਡ ਜਾਂਦਾ ਮੇਰੇ, ਮੈਂ ਸੱਚੀ ਗੱਲ ਦੱਸਦਾ ਤੁਹਾਨੂੰ, ਮੈਂ ਕਿਹੜਾ ਭਾਸ਼ਣ ਕਰਦਾ। ਮੈਂ ਜਦੋਂ ਪਿੰਡ ਜਾਂਦਾ, ਮੈਂ ਸਾਰੇ ਪਿੰਡ ਵਾਲਿਆਂ ਨੂੰ ਜਾਣਦਾ ਹੁਣ, ਮੁੰਡਿਆਂ ਨੂੰ, ਪ੍ਰਗਟ, ਟਹਿਲਾ, ਹਨਾ, ਭੋਲਾ, ਹਨਾ, ਸਾਰੇ ਨਾਲ ਹੀ ਤਾਂ ਖੇਡਦੇ ਰਹੇ ਆ, ਮੰਗੇ ਹੋਰੀਂ। ਤੇ ਜਦੋਂ ਮੈਂ ਉਹਨਾਂ ਨੂੰ ਨਾਂ ਲੈ ਕੇ ਬੁਲਾਉਣਾ, ਉਹ ਮੈਨੂੰ ਪਤਾ ਕੀ ਕਹਿੰਦੇ? "ਬਾਈ, ਤੂੰ ਹਜੇ ਵੀ ਸਾਡਾ ਨਾਂ ਜਾਣਦਾ ਹੈ।" ਮਤਲਬ ਕਿਉਂਕਿ ਪਤਾ ਕੀ ਹੈ, ਲੋਕਾਂ ਨੂੰ ਐਂ ਲੱਗਣ ਲੱਗ ਜਾਂਦਾ ਨਾ ਕਿ ਵੱਡਾ ਹੋ ਕੇ ਬੰਦਾ ਭੁੱਲ ਜਾਂਦਾ ਵੀ ਯਾਰ ਮੇਰਾ ਤਾਂ ਨਾਂ ਭੁੱਲ ਗਿਆ ਹੋਣਾ, ਹਨਾ। ਉਹ ਮੈਂ ਕਿਹਾ ਨਹੀਂ ਓ ਟਹਿਲੇ ਯਾਰ, ਤੇਰਾ ਨਾਂ ਕਿਵੇਂ ਭੁੱਲ ਜਾਂਗੇ, ਤੇਰੇ ਨਾਲ ਤਾਂ ਖੇਡੇ ਹੋਏ ਆ ਯਾਰ ਗੁੱਲੀ ਡੰਡਾ। ਸੋ ਵੀਰੋ, ਜਿੱਥੇ ਮਰਜ਼ੀ ਚਲੇ ਜਾਓ, ਜਿੱਡੇ ਮਰਜ਼ੀ ਵੱਡੇ ਬਣ ਜਾਓ, ਤੁਸੀਂ ਆਪਦੇ ਬਚਪਨ ਦੇ ਦੋਸਤਾਂ ਤੋਂ, ਆਪਦੇ ਪ੍ਰਾਇਮਰੀ ਸਕੂਲ ਵਾਲੇ ਮਾਸਟਰਾਂ ਤੋਂ, ਆਪਦੇ ਸਾਰੇ ਯਾਰਾਂ ਦੋਸਤਾਂ ਤੋਂ ਤੇ ਆਪਦੇ ਮਾਪਿਆਂ ਤੋਂ ਤੇ ਆਪਦੇ ਕੋਚਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਊਂ ਜਿੱਡੇ ਮਰਜ਼ੀ ਵੱਡੇ ਬਣ ਜਾਓ, ਅਹੁਦੇ 'ਚ ਬਣ ਜਾਓ। ਸੋ ਮੈਂ ਤਾਂ ਬਾਈ ਜੜ੍ਹਾਂ ਧਰਤੀ ਤੇ ਰੱਖੀਆਂ ਹੋਈਆਂ ਨੇ, ਮੈਂ ਤਾਂ ਧਰਤੀ ਤੇ ਰਹੂੰਗਾ।